ਪਰ ਸਿਸੋਦੀਆ ਸਾਹਿਬ ਵਿੱਚ ਜੇ ਇੱਕ ਵਾਰੀ ਲੁਧਿਆਣੇ ਆਏ, ਉਦੋਂ ਫਿਰ ਚਰਚਾ ਦੇ ਵਿੱਚ ਸੀ, ਫਿਰ ਆ ਥੋੜ੍ਹੇ ਦਿਨਾਂ ਦਾ ਥੋੜ੍ਹਾ ਜਿਹਾ ਸਾਇਲੈਂਟ ਜਿਹਾ ਲੱਗਿਆ, ਕਿਤੇ ਨਾਮ ਸ਼ਾਮ ਆਇਆ ਨਹੀਂ ਉਹਨਾਂ ਦਾ। ਹੁਣ ਕਹਿੰਦੇ ਫੇਰ ਐਕਟਿਵ ਨੇ ਤੇ ਉਹ ਤੇ ਨਵੇਂ ਮੈਂਬਰ ਵੀ ਜੁੜ ਰਹੇ ਨੇ। ਕਿਹਨੂੰ ਹੁਣ ਜੁਆਇਨ ਕਰਾ ਲਿਆ ਜੀ ਨਾਲ ਉਹਨਾਂ ਨੇ?
ਤੁਸੀਂ ਸਪੋਰਟਸ ਬੂਟ ਪਾਉਂਦੇ ਹੋ?
ਜੀ।
ਸਪੋਰਟਸ ਬੂਟ ਇੱਕ ਆਮ ਬੰਦੇ ਦੀ ਰੇਂਜ ਹੈ ਟਰੈਸਰ।
ਹੂੰ।
ਦੇਖਿਆ ਕਿਤੇ ਬੂਟ?
ਬਿਲਕੁਲ।
ਆਮ ਬੰਦੇ ਦੀ, ਜਦੋਂ ਮੇਰੇ ਕੋਲ ਵੀ ਥੋੜੇ ਪੈਸੇ ਹੁੰਦੇ ਸੀਗੇ ਤੇ ਮੈਂ ਟਰੈਸਰ ਲੈਂਦਾ ਹੁੰਦਾ ਸੀਗਾ।
ਹੂੰ।
ਉਹ ਆਮ ਤੌਰ ਤੇ ਅੱਠ ਸੌ ਤੋਂ ਸ਼ੁਰੂ ਹੋ ਜਾਂਦਾ ਸ਼ਾਇਦ, ਸੱਤ ਅੱਠ ਸੌ ਤੋਂ।
ਜੀ।
ਠੀਕ ਹੈ ਜੀ।
ਹੂੰ।
ਹੁਣ ਆਪਾਂ ਵੀ ਥੋੜੇ ਜਿਹੇ ਚਲੋ ਮਹਿੰਗੇ ਲੈ ਲਈਦੇ ਆ, ਰੱਬ ਨੇ ਕੀਤਾ, ਪਰਮਾਤਮਾ ਨੇ ਕੀਤਾ ਇੰਨੇ ਕੁ ਜੋਗਾ।
ਜੀ।
ਟਰੈਸਰ ਤੁਹਾਨੂੰ ਪਤਾ ਹੈ ਪੰਜਾਬ ਦਾ ਬ੍ਰਾਂਡ ਹੈ ਸਰ। ਪੰਜਾਬ 'ਚ ਬਹੁਤ ਤਕੜੇ ਖਿਡਾਰੀ ਪਏ ਨੇ।
ਹੂੰ।
ਅਸੀਂ ਪਤਾ ਕੀ ਆ ਕਿ ਦੂਰ ਵੱਲ ਝਾਕਦੇ ਆ, ਸਾਡੇ ਵੀ ਇੱਥੇ ਮਸਕ ਬੈਠੇ ਆ, ਛੋਟੇ ਛੋਟੇ ਮਸਕ ਬੈਠੇ ਆ।
ਜੀ।
ਤਾਂ ਟਰੈਸਰ ਜਿਹੜੀ ਹੈ ਨਾ ਕੰਪਨੀ, ਉਹ ਆਪਣੀ ਇੱਥੋਂ ਦੀ ਹੈ।
ਹੂੰ।
ਉਹਦੇ ਮਾਲਕ ਹੈ ਕੋਹਲੀ।
ਜੀ।
ਕੋਹਲੀ ਜਿਨ੍ਹਾਂ ਵਾਸਤੇ ਆਪ ਨੇ ਅੱਜ ਬਾਰੀ ਖੋਲੀ,
ਕੀ ਬਾਤ ਹੈ।
ਨਿਤਿਨ ਕੋਹਲੀ ਕਹਿੰਦੇ ਆ ਸਰ।
ਹੂੰ।
ਤੇ ਜਲੰਧਰ ਹੈਗਾ ਕਹਿ ਲਓ ਕਿ ਖੇਡ ਇੰਡਸਟਰੀ ਦਾ ਹੱਬ।
ਹੂੰ।
ਉਹਦੇ ਵਿੱਚ ਚੰਗੇ ਤਗੜੇ ਕਾਰੋਬਾਰੀਆਂ ਚੋਂ ਬਈ ਇਹ ਨੇ ਇੱਕ ਨਿਤਿਨ ਕੋਹਲੀ।
ਜੀ।
ਹਾਕੀ ਪੰਜਾਬ ਨਾਲ ਵੀ ਜੁੜੇ ਰਹੇ ਨੇ, ਕਾਂਗਰਸ ਦੇ ਲੀਡਰਾਂ ਨਾਲ ਵੀ ਕਾਫੀ ਨੇੜਤਾ।
ਹੂੰ। ਹੂੰ।
ਹੁਣ ਜ਼ਰੂਰਤ ਕੀ ਸੀ? ਆਂਦੇ ਹੁੰਦੇ ਆ ਕਿ ਢੱਗਾ ਭੁੱਖਾ ਸੀ ਤੇ ਤੂੜੀ ਗਿੱਲੀ ਸੀ,
ਹੂੰ।
ਦੋਵਾਂ ਨੇ ਇੱਕ ਦੂਜੇ ਦੀ ਪੂਰਤੀ ਕਰਤੀ। ਰਮਨ ਅਰੋੜਾ ਉਹ ਤੇ ਜੇਲ੍ਹ ਚਲਾ ਗਿਆ,
ਹੂੰ।
ਘਰ ਕਬ ਆਓਗੇ? ਉਹਦੇ ਤੇ ਘਰ ਦੇ ਪੁੱਛੀ ਜਾਂਦੇ ਆ, ਉਹ ਕਹਿੰਦੇ ਅਜੇ ਨਹੀਂ ਮੁੜਦਾ ਕਿਉਂਕਿ ਉਹਦੇ ਤੇ ਰਿਸ਼ਤੇਦਾਰ ਚੁੱਕ ਲਿਆਂਦੇ ਇਹਨਾਂ ਨੇ ਗਾਂਹ।
ਜੀ। ਹੂੰ। ਹੋ ਜਿਹੜੇ ਭੱਜਦੇ ਸੀਗੇ ਉਹ ਕਹਿੰਦੇ ਵੀ ਆ ਜਾਓ, ਜਾਣ ਨਹੀਂ ਉਹ ਦੇਣਾ ਹੁਣ।
ਤੇ ਦੂਜੇ ਪਾਸੇ ਹੁਣ ਵੇਖੋ, ਆਪਦਾ ਇਲਾਕਾ ਛੱਡਣਗੇ ਥੋੜੀ, ਵਿਧਾਇਕ ਤਾਂ ਰਹਿਣਾ ਹੀ ਰਹਿਣਾ ਰਮਨ ਅਰੋੜਾ ਨੇ।
ਹੂੰ।
ਆਫੀਸ਼ੀਅਲੀ ਉਹਦੀ ਵਿਧਾਇਕੀ ਨਹੀਂ ਜਾਣ ਲੱਗੀ, ਬਤੌਰ ਰਜਿਸਟਰ 'ਚ ਵਿਧਾਇਕ ਉਹ ਨਹੀਂ ਰਹਿਣਾ।
ਜੀ। ਹੂੰ।
ਪਰ ਹੁੰਦਾ ਕੀ ਆ ਕਿ ਕੰਮ ਕਾਰ ਕਰਨ ਵਾਸਤੇ ਤੇ ਇੱਕ ਬੰਦਾ ਉੱਥੇ ਚਾਹੀਦਾ ਨਾ। ਹੁਣ ਰਮਨ ਅਰੋੜਾ ਤੋਂ ਥੋੜੀ ਕੰਮ ਕਰਾਉਣਗੇ।
ਚਾਹੀਦਾ ਜੀ। ਹੂੰ।
ਜੇ ਉਹਦਾ ਕੰਮ ਇੰਨਾ ਹੀ ਇਹਨਾਂ ਨੂੰ ਪਸੰਦ ਹੁੰਦਾ ਤੇ ਫਿਰ ਉਹਦਾ ਡੱਬਾ ਗੋਲ ਕਿਉਂ ਕਰਦੇ? ਤਾਂ ਉਹਦੇ ਵਾਸਤੇ ਇੱਕ ਨਾ ਕਹਾਵਤ ਬੋਲਦੇ ਹੁੰਦੇ ਸੀ ਕਿ ਸਿਆਣੇ, ਹੁਣ ਪਤਾ ਨਹੀਂ ਮੈਂ ਉਹਨੂੰ ਬੋਲ ਪਾਉਂਗਾ ਕਿ ਨਹੀਂ, ਆਂਦੇ ਹੁੰਦੇ ਸੀ ਧੀ ਵਿਆਹੀ ਤੇ ਨੂੰਹ ਲਿਆਈ, ਟੱਬਰ ਓਡੇ ਦਾ ਓਡਾ।
ਹੂੰ ਹੂੰ ਜੀ।
ਇੱਕ ਕਾਰੋਬਾਰੀ ਗਿਆ ਸਰ,
ਹੂੰ। ਇੱਕ ਸ਼ਾਮਿਲ ਕਰ ਲਿਆ ਜੀ।
ਦੂਸਰਾ ਕਾਰੋਬਾਰੀ ਲਿਆਂਦਾ। ਮੈਂ ਤੇ ਹੈਰਾਨ ਆ, ਇਹ ਕਿੱਡਾ ਗੁਰਦਾ ਹੈ ਭੰਬਕੜਾਂ ਦਾ ਬਾਈ, ਕਿੱਡਾ ਜਿਗਰਾ ਹੈ ਇਹਨਾਂ ਦਾ।
ਹੂੰ।
ਇਹ ਤੇ ਕਿਤੇ ਕੋਈ ਮਤਲਬ ਕਿ ਅਲਟਰਾਸਾਊਂਡ ਕਰੋ, ਕੋਈ ਸਕੈਨ ਕਰੋ, ਕੋਈ ਐਕਸ-ਰੇ ਕਰੋ, ਮੇਰੇ ਖਿਆਲ ਦੇ ਨਾਲ ਭੰਬਕੜਾਂ ਦਾ ਗੁਰਦਾ ਤੇ ਦਿਲ ਸਭ ਤੋਂ ਵੱਡਾ ਨਿਕਲੇਗਾ।
ਹੂੰ। ਜਿਹੜੇ ਕੁਝ ਵੀ ਸਵੀਕਾਰ ਕਰੀ ਆਉਂਦੇ ਆ।
ਕਿਉਂ? ਵਿਚਾਰੇ ਕੁਝ ਵੀ ਕੁਝ ਵੀ ਹੋ ਜਾਵੇ, ਉਹ ਕਹਿੰਦੇ ਕਿ ਬਈ ਬਸ ਜ਼ਿੰਦਾਬਾਦ ਹੈ।
ਹੂੰ, ਸੱਤ ਬਚਨ ਸੱਤ ਬਚਨ।
ਅਰੇ ਸਰ, ਕੋਈ ਉੱਥੋਂ ਦਾ ਵਲੰਟੀਅਰ ਸ਼ਲੰਟੀਅਰ ਕਿਹਨੇ ਪੁੱਛਣਾ, ਲਿਆ ਕੇ ਕਾਰੋਬਾਰੀ ਉਹਨਾਂ ਨੇ ਆਖਿਆ ਕਿ ਇਹ ਹਲਕਾ ਇੰਚਾਰਜ, ਹਿਸਾਬ ਲਾ ਲਓ ਅੱਜ ਹੀ ਪਾਰਟੀ ਜੁਆਇਨ ਕੀਤੀ ਆ ਤੇ ਕਹਿੰਦੇ ਆ ਲੈ ਸਾਂਭ ਕੁੰਜੀਆਂ ਬਈ, ਘਰ ਦੀ ਤੂੰ ਖੁਦ ਮੁਖਤਿਆਰੀ ਸਾਂਭ, ਹੈ ਨਾ ਕੰਮ।
ਜੀ। ਹੂੰ। ਕਿਆ ਬਾਤ, ਕਮਾਲ। ਹੂੰ।
ਤਾਂ ਬਈ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅਣਚੁਣੇ ਢੰਗ ਦੇ ਨਾਲ ਕੋਹਲੀ ਸਾਹਿਬ ਨੂੰ ਵਿਧਾਇਕ ਲਾਤਾ ਉੱਥੇ, ਕਰ ਲਓ ਜੋ ਕਰਨਾ।
ਹੂੰ, ਬਿਲਕੁਲ।
ਇਹ ਜਿਹੜਾ ਸੇਵਾ ਦਾ ਲਾਇਸੈਂਸ ਦਿੱਤਾ ਹੈ, ਮੈਨੂੰ ਨਹੀਂ ਪਤਾ ਵੀ ਇਹ ਫ੍ਰੀ ਆਫ ਕਾਸਟ ਹੈ ਜਾਂ ਇਹਦੀ ਕੋਈ ਕਾਸਟ ਹੈ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਜੀ। ਹੂੰ।
ਪਰ ਕੀ ਇਹ ਸੇਵਾ ਦਾ ਜਿਹੜਾ ਲਾਇਸੈਂਸ ਆ ਉਹ ਕਿਸੇ ਆਪਣੇ ਲੀਡਰ ਨੂੰ ਨਹੀਂ ਸੀ ਦਿੱਤਾ ਜਾ ਸਕਦਾ?
ਹੂੰ।
ਇਹ ਕਮਾਲ ਦੀਆਂ ਕਹਾਣੀਆਂ ਨੇ ਸਾਹਿਬ ਇਹ ਜੋ ਚੱਲਦਾ ਪਿਆ।
ਜੀ।
ਤੇ ਇਹ ਤੁਸੀਂ ਦੇਖੋ ਕਿ ਇੱਕ ਜੇਲ੍ਹ ਯਾਤਰਾ ਤੇ ਗਿਆ ਕਾਰੋਬਾਰੀ, ਉਹਦੀ ਜਗ੍ਹਾ ਤੇ ਦੂਜਾ ਆਇਆ ਤੇ ਉਹਨੂੰ ਜੁਆਇਨ ਕੌਣ ਕਰਾ ਰਿਹਾ?
ਹੂੰ।
ਜਿਹੜਾ ਖੁਦ ਜੇਲ੍ਹ ਯਾਤਰਾ ਕਰਕੇ ਆਇਆ। ਮਤਲਬ ਕਿ ਜੇਲ੍ਹ ਯਾਤਰਾ ਇਹ ਤੇ ਆਮ ਗੱਲ ਹੋਈ ਪਈ ਆ। ਤਾਂ ਖੈਰ
ਜੀ, ਅਜਬ ਗਜਬ ਹੈ ਪੂਰਾ ਕੰਮ।
ਬਈ ਇਹ ਕਹਾਣੀਆਂ ਨੇ ਆਮ ਆਦਮੀ ਪਾਰਟੀ ਦੀਆਂ, ਇਹ ਰੰਗ ਨੇ।
ਹੂੰ।
ਮੈਂ ਤੇ ਅੱਗੇ ਲਿਖਿਆ ਸੀ ਹਾਸੇ 'ਚ, ਉਹ ਨਾ ਆਈ ਪੀ ਐਲ ਦੇ ਵਿੱਚ ਇੱਕ ਬੜਾ ਰੌਚਕ ਜਿਹਾ ਕਹਿ ਲਓ ਇਹਨਾਂ ਦਾ ਨਾ ਚਲਨ ਆ ਕਿ ਇੱਕ ਇੰਪੈਕਟ ਪਲੇਅਰ ਪਾ ਸਕਦੇ ਹੋ ਤੁਸੀਂ ਜਦੋਂ ਵੀ ਟੀਮ ਨੂੰ ਜ਼ਰੂਰਤ ਹੁੰਦੀ, ਇੱਕ ਇੰਪੈਕਟ ਪਲੇਅਰ।
ਹੂੰ। ਜੀ।
ਮੈਂ ਆਖਿਆ ਤੁਹਾਡੇ 'ਚ ਇੰਪੈਕਟ ਪਲੇਅਰ ਇੱਕ ਹੋਰ ਆ ਗਿਆ ਜੀ, ਜਿਹੜਾ ਟੀਮ 'ਚ ਹੈ ਨਹੀਂ ਸੀਗਾ। ਰੰਗਲਾ ਪੰਜਾਬ ਟੀਮ ਹੈ ਨਾ ਇੱਕ, ਮਾਨ ਸਾਹਿਬ ਟੀਮ ਰੰਗਲਾ ਪੰਜਾਬ ਚਲਾਉਂਦੇ ਨੇ ਨਾ।
ਹੂੰ। ਜੀ ਜੀ।
ਮੈਂ ਕਿਹਾ ਲਓ ਇੰਪੈਕਟ ਪਲੇਅਰ ਇੱਕ ਹੋਰ ਆ ਗਿਆ। ਸਰ ਵਾਈਲਡ ਐਂਟਰੀ ਚੱਲ ਰਹੀ ਹੈ,
ਵਾਈਲਡ ਐਂਟਰੀ ਚੱਲ ਰਹੀ ਸੱਚੀ।
ਕੋਈ ਮਤਲਬ ਕਿ ਇੱਥੇ ਨਾ ਕਿਸੇ ਦੀ ਪੁੱਛ ਹੈ ਨਾ ਕਿਸੇ ਦੀ ਕੁਛ ਹੈ।
ਹੂੰ।
ਉਹ ਆਉਂਦੇ ਆ ਦਿੱਲੀ ਵਾਲੇ, ਹਾਂ ਬਈ ਆ ਜਾ ਬਈ ਸੇ, ਆ ਜਾ ਵੀ ਸਿਰ ਆ ਜਾ।
ਜੀ।
ਉਹ ਵਾਹ ਆਉਂਦਾ ਘੁੰਮ ਗਿਆ ਚੱਕ, ਬਸ ਉੱਥੇ ਇਨਕਲਾਬੀ ਬਣ ਗਿਆ ਅਗਲਾ। ਤੇ ਜਿਹੜੇ ਪੁਰਾਣੇ ਨੇ ਉਹ ਵਿਚਾਰੇ ਚੁੱਪ ਚਾਪ। ਇਹਨਾਂ ਦੀ ਤੇ ਉਹ ਕੱਲ ਮੈਂ ਦੇਖਿਆ ਇੱਕ ਬੀਬੀ ਹੈ ਜਿਹੜੀ ਬੀਬੀਆਂ ਦੀ ਜਿਹੜੀ ਇਹਨਾਂ ਦੀ ਲੀਡਰ ਸੀ, ਉਹ ਪੋਸਟ ਪਾਈ ਖਲੋਤੀ ਸੀ, ਪ੍ਰੀਤੀ ਮਲਹੋਤਰਾ ਸ਼ਾਇਦ ਨਾਮ ਹੈ ਭੈਣ ਦਾ, ਉਹ ਵੀ ਆਹੀ ਦੁਖੜੇ ਰੋ ਰਹੀ ਸੀ।
ਹੂੰ।
ਕਹਿੰਦੀ ਵੀ ਜਿਹੜੇ ਬੰਦੇ ਕਿਸੇ ਔਖੇ ਵੇਲੇ ਸਾਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਉਹ ਚਲੇ ਗਏ, ਉਹ ਵਾਪਸ ਆ ਕੇ ਚੇਅਰਮੈਨ ਬਣ ਗਏ ਨੇ।
ਹੂੰ। ਜੀ, ਤੇ ਅਸੀਂ ਇੱਥੇ ਸੇਵਾ ਭਾਵਨਾ 'ਚ ਤੁਰੇ ਫਿਰਦੇ ਹਾਂ ਇਕੱਲੇ।
ਸੇਵਾ ਭਾਵਨਾ ਵੀ ਕਾਹਦੀ ਹੈ ਇਹਨਾਂ ਦੀ?
ਹੂੰ।
ਇਹਨਾਂ ਨੂੰ ਤੇ ਉੱਥੇ ਮੈਂ ਤੁਹਾਨੂੰ ਕੀ ਦੱਸਾਂ, ਐਦਾਂ ਦੇ ਮੈਂ ਦੇਖੇ ਆ ਆਪਣੀ ਮਤਲਬ ਕਿ ਮੇਰੀ ਨਿਗਾਹ ਦੇ ਵਿੱਚ ਵੀ ਹੈਗੇ ਆ ਕਿ ਵਿਚਾਰਿਆਂ ਨੇ ਬਥੇਰਾ ਕੁਛ ਕੀਤਾ, ਬੜਾ ਜਫਰ ਝਾਲਿਆ, ਤੇ ਉਹ ਅੱਗੇ ਥਾਣੇ 'ਚ ਜਾਂਦੇ ਆ ਤੇ ਉਹ ਕਹਿੰਦੇ ਕਿ ਫਲਾਣੇ ਤੋਂ ਫੋਨ ਕਰਾ।
ਹੂੰ। ਹੂੰ।
ਫਲਾਣੇ ਤੋਂ? ਉਹ ਤੇ ਪਹਿਲਾਂ ਅਕਾਲੀ ਅਕਾਲੀ ਹੁੰਦਾ ਸੀ। ਉਹ ਕਹਿੰਦਾ ਨਹੀਂ ਨਹੀਂ ਤੁਹਾਡੇ ਵਾਲਿਆਂ ਨੇ ਸ਼ਾਮਲ ਕਰਕੇ ਤੇ ਉਹਨੂੰ ਦਿੱਤਾ ਜਿਮਾ, ਜਿਨ੍ਹਾਂ ਤੋਂ ਮਤਲਬ ਕਿ ਪਹਿਲਾਂ ਖਾਧੀਆਂ ਹੁਣ ਉਹਨਾਂ ਉਹਨਾਂ ਦੇ ਫੋਨ ਕਰਾਉਣੇ ਪੈਣ।
ਹਾਂ, ਹੁਣ ਇੱਧਰ ਵੀ ਉਵੇਂ ਹੀ ਹੈ। ਹੂੰ।
ਐਦੋਂ ਯਾਰ ਨਮੋਸ਼ੀ ਕਿਸੇ ਬੰਦੇ ਨੂੰ ਹੋ ਸਕਦੀ ਹੈ ਸਰ?
ਬਿਲਕੁਲ ਬਿਲਕੁਲ ਬਿਲਕੁਲ। ਜਿਨ੍ਹਾਂ ਦੇ ਤੁਸੀਂ ਵਿਰੋਧ 'ਚ ਖੜੇ ਹੋ ਤੇ ਉਹਨਾਂ ਤੋਂ ਫਿਰ ਮੁੜ ਕੇ ਮਿੰਨਤਾਂ ਕਰ ਕਰ ਕੰਮ ਕਰਾਉਣੇ ਪੈਣ।
ਮਰਨ ਹੋਇਆ ਪਿਆ ਸਰ। ਮੈਂ ਤਾਂ ਹੀ ਕਿਹਾ ਨਾ ਸ਼ੁਰੂ 'ਚ ਕਿ ਇਹਨਾਂ ਦਾ ਗੁਰਦਾ, ਇਹਨਾਂ ਦਾ ਦਿਲ, ਇਹਨਾਂ ਦੀ ਜਿਹੜੀ ਪੇਸ਼ੈਂਸ, ਜੋ ਟੋਲਰੈਂਸ, ਸਲਾਮ ਹੈ ਸਰ, ਸਲਾਮ।
ਹੂੰ। ਹੂੰ। ਹੂੰ, ਬਿਲਕੁਲ ਮਿੰਟੂ ਜੀ। ਖੈਰ ਜੀ, ਅ, ਸ਼ੁਕਰੀਆ ਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲਲਿਤ ਜੀ ਦੱਸ ਰਹੇ ਨੇ, ਕਹਿੰਦੇ ਕਿ ਇੱਕ ਰੌਚਕ ਗੱਲ ਮੈਂ ਦੱਸਦਾ, ਕਹਿੰਦੇ ਹੈਵਲ ਵਾਲਾ ਜਿਹੜਾ ਮਾਲਕ ਹੈ ਬਈ ਉਹ ਵੀ ਪੰਜਾਬ ਤੋਂ ਹੈ, ਮੋਗੇ ਤੋਂ ਹੈ, ਤੇ ਬਈ ਹੈਵਲਸ ਵੀ ਕੰਪਨੀ ਤਕੜੀ ਹੈ, ਤਾਰਾਂ ਤੂਰਾਂ ਦਾ ਤੇ ਸਮਾਨ ਉਹਨਾਂ ਦਾ ਇਲੈਕਟ੍ਰੀਸ਼ਨ ਦਾ ਬਹੁਤ ਬਣਦਾ।
ਹੈਵਲ ਵਾਲੇ, ਏਅਰਟੈਲ ਵਾਲੇ, ਤੁਹਾਡੇ ਆ ਟਰਾਈਡੈਂਟ ਵਾਲੇ ਸਰ, ਕੌਣ ਕੌਣ
ਹੂੰ ਜੀ, ਬਹੁਤ ਨਾਮ ਹੈ, ਬਹੁਤ ਨਾਮ ਹੈ।
ਕਪਾਨੀ ਸਾਹਿਬ, ਮੈਂ ਉਹਨਾਂ ਦੀ ਇੱਕ ਵੀਡੀਓ ਕੀਤੀ ਸੀਗੀ ਫਾਈਬਰ ਦੇ ਜਿਹੜੇ ਜਨਮਦਾਤਾ ਸਰ, ਬਹੁਤ ਵੱਡੇ ਵੱਡੇ ਮਹਾਰਥੀ ਪਏ ਨੇ।
ਹੂੰ।
ਆ ਤੁਹਾਡੇ ਮਲੋਟ ਦਾ ਇੱਕ ਕਿੱਡਾ ਕਾਰੋਬਾਰੀ ਤਗੜਾ, ਸ਼ਾਇਦ ਉਹਨੇ ਇੱਕ ਨਹੀਂ, ਚਾਹ ਵਾਲੇ ਤਾਂ ਹੈਗੇ ਹੀ ਸ਼ਾਨੇ ਪੰਜਾਬ ਵਾਲੇ, ਕਮ ਜਿਹੜੀ ਈ ਕਮਰਸ ਸਭ ਤੋਂ ਪਹਿਲਾਂ ਸਾਈਟਾਂ 'ਚੋਂ ਆਏ ਸੀਗੇ ਜਿਹੜੇ, ਉਹਨਾਂ 'ਚੋਂ ਇੱਕ ਨੌਜਵਾਨ ਸੀਗਾ ਇੱਥੋਂ ਦਾ ਮਲੋਟ ਦਾ, ਮੈਨੂੰ ਨਾਮ ਭੁੱਲ ਗਿਆ।
ਚਾਹ। ਹੂੰ ਹੂੰ ਸ਼ਾਨ ਪੰਜਾਬ ਵਾਲੇ। ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਕਈ ਸਾਰੇ ਨੇ ਇੱਥੇ।
ਕਈ ਸਾਰੇ ਨਹੀਂ ਸਰ, ਜਿਹੜੀਆਂ ਈ ਕਮਰਸ ਸ਼ੁਰੂ 'ਚ ਜਿਹੜੀਆਂ ਸਾਈਟਾਂ ਨੇ ਆ ਕੇ ਬਿਜ਼ਨਸ ਕੀਤਾ, ਉਹਨਾਂ 'ਚੋਂ ਟੌਪ 'ਚੋਂ ਇੱਕ ਮਲੋਟ ਤੋਂ ਬਣਾਈ ਹੋਈ ਹੈ।
ਹੂੰ। ਕਿਆ ਬਾਤ।
ਉਹ ਗਾਂਹ ਫਿਰ ਵਿਕ ਬੁੱਕ ਗਈ ਹੋਣੀ ਹੈ ਕੰਪਨੀ, ਹੁਣ ਮੈਨੂੰ ਪਤਾ ਨਹੀਂ ਗਾ। ਤੋ ਇਸ ਤਰ੍ਹਾਂ ਦਾ ਕਹਿ ਲਓ ਕਿ ਬਈ ਹੈ ਪੰਜਾਬ ਦੇ ਵਿੱਚ ਟੈਲੈਂਟ ਵੀ ਹੈ।
ਆਹੋ, ਕਈ ਵਾਰੀ ਲੰਮੀ ਨਿਗਾਹ ਨਾਲ ਨੇੜੇ ਨੇੜੇ ਨਿਗਾਹ ਮਾਰ ਕੇ ਵੀ ਦੇਖਣੀ ਚਾਹੀਦੀ ਹੁੰਦੀ, ਬਹੁਤ ਕੁਛ ਨਿਕਲ ਆਉਂਦਾ। ਰਾਜਕੁਮਾਰ ਜੀ ਕਹਿ ਰਹੇ ਨੇ ਕਿ ਪੈਸੇ ਇਕੱਠੇ ਕਰਨ ਲਈ ਕਹਿੰਦੇ ਨਵਾਂ ਬੰਦਾ ਰੱਖਿਆ, ਪੁਰਾਣੇ ਨੇ ਕਹਿੰਦੇ ਸਾਰਾ ਹਿੱਸਾ ਪੱਤੀ ਆਪ ਰੱਖਣਾ ਸ਼ੁਰੂ ਕਰਤਾ ਸੀ, ਇਸ ਕਰਕੇ ਨਵਾਂ ਬੰਦਾ ਰੱਖ ਲਿਆ। ਖੈਰ ਚਲੋ ਜੀ ਇਹ।
ਚਲੋ ਐ ਕਹਿ ਸਕਦੇ ਹੁਣ ਤੁਸੀਂ ਉਹ ਪੰਜਾਬੀਆਂ ਵਾਲੀਆਂ ਗੱਲਾਂ ਨਾ ਨਾ ਕਰਿਓ ਕਰੋ ਕਿ ਹਨਾ ਜੀ ਫਲਾਣਾ ਕਰ ਲਿਆ ਤੇ ਫਲਾਣਾ ਛੱਡਤਾ।
ਹੂੰ।
ਹੁਣ ਚਲੋ ਹੁਣ ਆਪਾਂ ਕੀ ਕਰ ਸਕਦੇ ਹਾਂ ਸਰ,
ਆਹੋ, ਇਹ ਭਾਈ ਉਹਨਾਂ ਦੀ ਪਾਲਿਸੀ ਹੈ, ਉਹਨਾਂ ਦਾ ਤਰੀਕਾ ਹੈ, ਬਸ ਇਹੀ ਕਹਿ ਸਕਦੇ ਹਾਂ ਆਪਾਂ।
ਤਰੀਕਾ। ਹਾਂ ਬਸ ਇਹੋ ਉਹਨਾਂ ਨੇ ਨਾ ਕਿ ਬਈ ਸ਼ੋਬਦੇ ਕਹਿੰਦੇ ਨੇ ਤਮਾਸ਼ਾ ਦਿਖਾਉਣ ਵਾਲੇ ਨੂੰ,
ਹੂੰ।
ਕਿ ਉਹ ਜਿਹੜੇ ਸ਼ੋਬਦੇ ਤਮਾਸ਼ਾ ਦਿਖਾਉਣ ਵਾਲੇ ਨਹੀਂ ਥੱਕ ਰਹੇ, ਤਾਲੀਆਂ ਵਜਾਉਣ ਵਾਲੇ ਥੱਕਣ ਲੱਗ ਪਏ ਨੇ।
ਹੂੰ।
ਰਾਜਨੀਤੀ ਦਾ ਇਸ ਵੇਲੇ ਦਾ ਹਾਲ ਇਹ ਆ ਕਿ ਤਮਾਸ਼ਾ ਦੇਖਣ ਵਾਲੇ, ਤਾਲੀਆਂ ਵਜਾਉਣ ਵਾਲੇ ਉਹ ਥੱਕ ਗਏ ਆ, ਸ਼ੋਭਦੇ ਤਮਾਸ਼ੇ ਦਿਖਾਉਣ ਵਾਲੇ ਜਿਹੜੇ ਆ ਨਾ ਉਹ ਨਹੀਂ ਥੱਕ ਰਹੇ, ਪਤਾ ਨਹੀਂ ਕੀ ਖਾਂਦੇ ਆ।
ਹੂੰ। ਹੂੰ। ਹਰ ਰੋਜ਼ ਨਵਾਂ ਤਮਾਸ਼ਾ, ਇਸ ਬਾਜ਼ਾਰ ਮੇ ਰੋਜ਼ ਨਇਆ ਤਮਾਸ਼ਾ।
ਇਹ ਦੁਨੀਆ ਗਾਹਕ ਤਮਾਸ਼ੇ ਦੀ ਸਾਰੇ ਦੁਨੀਆ, ਪਰ ਇਹ ਦੁਨੀਆ ਹੁਣ ਥੱਕਣਾ ਸਟਾਰਟ ਹੋ ਗਈ ਹੈ।
ਜੀ, ਬਿਲਕੁਲ। ਹੂੰ, ਪਰ ਖੈਰ ਕੋਈ ਨਾ ਜੀ, ਇਹ ਕੋਈ ਨਾ ਕੋਈ ਨਵਾਂ ਰੰਗ ਬੰਨ੍ਹ ਦਿੰਦੇ ਆ, ਫਿਰ ਵੀ ਜੋੜੀ ਰੱਖਦੇ ਆ ਨਾਲ। ਤੇ ਆਪਾਂ ਜਿਵੇਂ ਦੋਸਤ ਆਪਣੇ ਜੁੜੇ ਹੋਏ ਨੇ ਨਾਲ, ਆਪਾਂ ਖਬਰ ਦੇ ਨਾਲ ਹੋਰ ਜੋੜਦੇ ਹਾਂ।